Tony, Steve, Kamaljit ਬਾਈ ਜੀ ਹੈ ਨਹੀਂ ਆਪਣੇ ਨਾਲ ਅੱਜ ਤੇ we are in connection from last three days. It was a wonderful uh, time spent with you people. So it was like memories, and we'll definitely uh, recall these memories whenever uh, we'll feel happy. So uh, officially, I welcome you at our campus. Thank you uh, for accepting our request, coming down to India, to Faridkot. And wholeheartedly we welcome all of you in Faridkot, in our campus. Thank you.
Uh, well, good afternoon, everybody, and thank you for the wonderful invitation to be here. So, as we've heard, we're a delegation from Australia. India and Australia bilateral relationships very important, strategically and economically. So, my view is that engagement from any level of government and private enterprise is a good investment of time. It's a good thing to do to strengthen our relationship. So I was delighted to accept on behalf of the delegation the invitation from Mister Sekhon M L A to come over here to investigate potential sister city relationship or, importantly, future collaboration. So it's been our pleasure to visit uh, your wonderful state of Punjab, really experience visiting to the, the heritage sites, the Golden Temple, uh, Gurudwara here in Faridkot. Uh, beautiful to see your the, the spirit of giving, the spirit of community that we see here. So that's something for us to learn, uh, to take back home. Of course, we do have uh,
ਅ, ਸਾਡੇ ਵੱਡੇ ਵੀਰ ਐਮਐਲਏ ਸਾਹਿਬ ਸੇਖੋਂ ਸਾਹਿਬ ਦਾ, ਅ, ਵੱਡੇ ਵੀਰ ਦਲਜੀਤ ਸਿੰਘ ਸੇਖੋਂ ਦੇ, ਅ, ਸੰਧੂ ਸਾਹਿਬ ਦੇ, ਜਿਨ੍ਹਾਂ ਨੇ ਸਾਨੂੰ ਓਪਰਚੁਨਿਟੀ ਦਿੱਤੀ ਹੈ ਇੱਥੇ ਆਉਣ ਦੀ। ਤੇ ਮੇਰਾ ਆਬਵੀਅਸਲੀ ਬੈਕਗ੍ਰਾਉਂਡ ਪੰਜਾਬ ਤੋਂ ਹੀ ਹੈ, ਬਟ ਵੀਹ ਸਾਲ ਇੱਥੇ ਰਹੇ ਹਾਂ, ਵੀਹ ਸਾਲ ਆਸਟ੍ਰੇਲੀਆ ਰਹਿੰਦੇ ਨੂੰ ਹੋ ਗਏ। ਤੇ ਜਦੋਂ ਅਸੀਂ ਛੱਡ ਕੇ ਗਏ ਸੀ ਪੰਜਾਬ, ਉਹ ਡਿਫਰੈਂਟ ਸੀ, ਤੇ ਜਦੋਂ ਹੁਣ ਭਾਜੀ ਹੁਣੀ ਦੱਸਦੇ ਸੀਗੇ ਕੀ ਕੀ ਇੰਪਰੂਵਮੈਂਟਸ ਹੋਈਆਂ, ਤੇ ਉਹ ਬਲੀਵ ਨਹੀਂ ਸੀ ਹੁੰਦੀਆਂ। ਬਟ ਉਹਨਾਂ ਨੇ ਕਾਫੀ ਵਾਰੀ ਵੀਡੀਓਜ਼ ਦੇ ਥਰੂ ਵੀ ਅਸੀਂ ਦੇਖੀਆਂ, ਤੇ ਮਤਲਬ ਕਿ ਉਸ ਤੋਂ ਬਾਅਦ ਪਰਮਾਤਮਾ ਵੱਲੋਂ ਚਲੋ ਆਦੇਸ਼ ਹੋਏ ਕਿ ਅਸੀਂ ਹੁਣ ਇੱਥੇ ਆਏ ਹਾਂ। ਤੇ ਜਿੱਦਾਂ ਕਿ ਡੈਨੀਅਲ ਨੇ ਅਹ, ਚੀਜ਼ਾਂ ਦੱਸੀਆਂ ਇੰਗਲਿਸ਼ ਦੇ ਵਿੱਚ, ਮੈਂ ਟਰਾਂਸਲੇਟ ਕਰਦਾ ਕਿ ਜਿੱਦਾਂ ਇੱਥੇ ਦੀ ਜਿਹੜੀ ਰਿਸਰਚ ਐਗਰੀਕਲਚਰ ਦੀ, ਉਹ ਵਰਲਡ ਕਲਾਸ ਹੈ। ਦੁਨੀਆ 'ਚ ਜਿਹੜੀ ਕਾਟਨ ਨੂੰ ਪ੍ਰੋਬਲਮ ਆ ਰਹੀ ਸੀ, ਉਹ ਕਿਸੇ ਤੋਂ ਸੋਲਵ ਨਹੀਂ ਹੋਈ, ਉਹ ਫਰੀਦਕੋਟ ਦੇ ਵਿੱਚ ਹੋਈ ਹੈ ਸੋਲਵ। ਤੇ ਉਹ ਆਪਣੇ ਲਈ, ਪੰਜਾਬੀਆਂ ਲਈ, ਪੂਰੇ ਫਰੀਦਕੋਟ ਲਈ, ਪੂਰੇ ਪੰਜਾਬ ਲਈ ਬਹੁਤ ਮਾਣ ਦੀ ਗੱਲ ਹੈ। ਤੇ ਅਸੀਂ ਵੀ ਕਾਫੀ ਜ਼ਿਆਦਾ ਪ੍ਰੋਡਕਸ਼ਨ ਕਰਦੇ ਹਾਂ ਆਪਣਾ ਉਹਦੀ ਕਾਟਨ ਦੀ, ਤੇ ਇਹ ਚੀਜ਼ ਦਾ ਹੁਣ ਸਾਰਿਆਂ ਨੂੰ ਫਾਇਦਾ ਹੋਏਗਾ। ਤੇ ਸੇਮ ਵਿਦ ਐਜੂਕੇਸ਼ਨ, ਜਿੱਦਾਂ ਤੁਹਾਡੇ ਅਹ, ਅਹ, ਪੰਜਾਬ ਕਾਲਜ ਦੇ ਵਿੱਚ ਵੀ ਸਟੂਡੈਂਟਸ ਨੂੰ ਸਹੀ ਰਾਹ ਦਿਖਾਉਣਾ ਕਿ ਉਹ ਏਜੰਟਾਂ ਤੋਂ ਬਚ ਕੇ ਸਿੱਧੇ ਡਾਇਰੈਕਟ ਪਲੇਸਮੈਂਟਸ, ਜਿੱਥੇ ਤੱਕ ਸਾਡੀ ਹੈਲਪ ਹੋਊਗੀ ਅਸੀਂ ਕਰਾਂਗੇ। ਜਿਹੜੇ ਟੈਕਨੀਕਲ ਪ੍ਰੋਗਰਾਮਸ ਆ, ਉਹਨਾਂ ਨੂੰ ਅੱਗੇ ਆਪਾਂ ਪਲੇਸਮੈਂਟਸ ਕਿੱਦਾਂ ਬਦਲ ਸਕਦੇ ਆ, ਉਹਨਾਂ ਦੇ ਵੀ ਸਾਡੀ ਅ, ਪੂਰੀ ਤਿਆਰੀ ਹੈ। ਬਾਕੀ ਹੈਲਥ ਯੂਨੀਵਰਸਿਟੀ ਦੇ ਵਿੱਚ ਅਸੀਂ ਦੇਖਿਆ ਕਿ ਆਪਣੇ ਕੋਲ ਇੱਥੇ ਵਰਲਡ ਕਲਾਸ ਫੈਸਿਲਿਟੀਜ਼ ਹੈ, ਜਿਹੜੇ ਕਿ ਤੁਸੀਂ ਬਹੁਤ ਹੀ ਵੱਡੇ ਨੰਬਰ ਦੇ ਵਿੱਚ ਨਰਸਿੰਗ, ਡੈਂਟਲ, ਫਿਜ਼ੀਓਥੈਰੇਪਿਸਟ ਬੱਚੇ ਤਿਆਰ ਕਰ ਰਹੇ ਹੋ, ਤੇ ਉਹਨਾਂ ਦਾ ਕੋਈ ਅ, ਵਧੀਆ ਕਰਨ ਲਈ ਆਪਾਂ ਹਰ ਮਤਲਬ ਕੱਲੀ ਮਾਈਗ੍ਰੇਸ਼ਨ ਨੂੰ ਵਧਾਉਣ ਦੀ ਕੋਸ਼ਿਸ਼ ਨਹੀਂ ਕਰ ਰਹੇ, ਅਸੀਂ ਦੇਣਾ ਚਾਹੁੰਦੇ ਓਪਰਚੁਨਿਟੀ। ਅਗਰ ਬੱਚਾ ਇੱਥੇ ਖੁਸ਼ ਆ, that's very good thing, but humans are like birds ਹੈ, ਆਜ਼ਾਦੀ ਹੋਣੀ ਚਾਹੀਦੀ ਹੈ, ਕੋਈ ਦਿੱਕਤ ਨਹੀਂ ਹੋਣੀ ਚਾਹੀਦੀ। ਜੇ ਉਹਨਾਂ ਨੂੰ ਲੱਗਦਾ ਕਿ ਮੈਨੂੰ ਪੰਜ ਸਾਲ ਬਾਅਦ ਜਾ ਕੇ ਕੰਮ ਕਰਨਾ ਚਾਹੀਦਾ, ਨਾਲ ਸਿੱਖਣਾ ਚਾਹੀਦਾ, ਸਿੱਖ ਕੇ ਉਹ ਫਿਰ ਵਾਪਸ ਆਵੇ।
ਸਤਿਕਾਰਯੋਗ ਸਾਥੀਓ, ਸਭ ਤੋਂ ਪਹਿਲਾਂ ਫਤਿਹ ਅਰਜ਼ ਕਰਦਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਵੱਡਾ ਉਪਰਾਲਾ ਹੈ ਸਾਡੇ ਫਰੀਦਕੋਟ ਵੱਲੋਂ ਔਰ ਆਸਟ੍ਰੇਲੀਆ ਵੱਲੋਂ, ਪਰ ਇਹਦੇ ਵਿੱਚ ਸਿਰਫ ਦੇਣ ਦਾ ਹੀ ਨਹੀਂ, ਲੈਣ ਦਾ ਵੀ ਹੈ। ਬਹੁਤ ਸਾਰੇ ਸਾਡੇ ਕੋਲ ਚੀਜ਼ਾਂ ਨੇ ਜਿਨ੍ਹਾਂ ਨੂੰ ਅਸੀਂ ਆਪਣੀਆਂ ਕਰਕੇ ਉਹ ਸਮਝਦੇ ਹਾਂ ਵੀ ਇਹ ਆਪਣੇ ਕੋਲ। ਇਹਨਾਂ ਦੀ ਟੀਮ ਆਈ ਜਦ ਅਸੀਂ ਇਹਨਾਂ ਨੂੰ ਆਪਣੀਆਂ ਉਹ ਚੀਜ਼ਾਂ ਦਿਖਾਈਆਂ ਤੇ ਕਹਿੰਦੇ ਬਹੁਤ ਸਾਰੀਆਂ ਚੀਜ਼ਾਂ ਇਹੋ ਜਿਹੀਆਂ ਜਿਹੜੀਆਂ ਅੱਜ ਤੱਕ ਆਸਟ੍ਰੇਲੀਆ ਵਿੱਚ ਵੀ ਨਹੀਂ ਹੈ। ਪਰ ਮੈਨੂੰ ਇਸ ਗੱਲ ਦਾ ਕੱਲ ਮਾਣ ਹੋਇਆ ਕਿ ਫਰੀਦਕੋਟ ਦੇ ਵਿੱਚ ਸਾਡੇ ਡਾਕਟਰ ਸਾਹਿਬਾਨਾਂ ਨੇ ਖੇਤੀ ਦੇ ਵਿੱਚ ਉਹ ਕਾਰਨਾਮਾ ਕੀਤਾ ਜਿਹੜਾ ਵਰਲਡ ਦੇ ਵਿੱਚ ਕੋਈ ਨਹੀਂ ਕਰ ਸਕਿਆ, ਔਰ ਪਿਛਲੇ ਬਾਈ ਸਾਲ ਤੋਂ ਉਹਦੇ ਉੱਤੇ ਸਰਚ ਕਰ ਰਹੇ ਸੀ। ਇਹ ਸਾਡੇ ਸਾਰਿਆਂ ਦੀ ਮਾਣ ਦੀ ਗੱਲ ਹੈ। ਬਿਮਾਰੀਆਂ ਤੋਂ ਰਹਿਤ ਫਸਲਾਂ ਕਿਵੇਂ ਪੈਦਾ ਕਰਨੀਆਂ, ਤੋਂ ਇਹੋ ਜਿਹੀਆਂ ਖੋਜਾਂ ਸਾਡੇ ਉਹਨਾਂ ਡਾਕਟਰਾਂ ਨੇ ਕੀਤੀਆਂ। ਤਾਂ ਕੱਲ ਹੋਰ ਵੀ ਬੜੀਆਂ ਚੀਜ਼ਾਂ ਦੇ ਉੱਤੇ ਖੋਜਾਂ ਹੋ ਰਹੀਆਂ, ਪਰ ਅਸੀਂ ਇਹ ਜਿਹੜਾ ਸਾਡਾ ਮਕਸਦ ਕੀ ਹੈ? ਮਕਸਦ ਇਹ ਹੈ ਕਿ ਇਕੱਲਾ ਸਿਰਫ ਉੱਥੇ ਪ੍ਰਵਾਸ ਜਾਣਾ ਨਹੀਂ। ਸਾਡੇ ਕੋਲੇ ਸਭ ਤੋਂ ਕੁਇਕ ਲੱਗਦਾ ਵੀ ਦੁਨੀਆ ਦੇ ਕਿਤੇ ਵੀ ਇੰਨੀ ਛੇਤੀ ਜਿਹੜੀ ਹੈ ਮੈਡੀਸਨ ਨਹੀਂ ਮਿਲਦੀ ਬੰਦੇ ਨੂੰ ਜਿੰਨੀ ਇੰਡੀਆ 'ਚ ਮਿਲਦੀ ਹੈ। ਕਿਤੇ ਵੀ ਇੰਨੀ ਜਲਦੀ ਆਪਰੇਸ਼ਨ ਨਹੀਂ ਹੁੰਦਾ ਜਿੰਨਾ ਜਿੰਨੀ ਜਲਦੀ ਇੰਡੀਆ 'ਚ ਹੁੰਦਾ। ਤਾਂ ਉੱਥੇ ਕਈ ਵਾਰੀ ਤਿੰਨ ਤਿੰਨ ਮਹੀਨੇ।